ਮਿੱਤਰੋ, ਅੱਜ ਅਸੀਂ ਵਿਆਹ ਆਏ ਸੀਗੇ। ਇੱਥੇ ਨਾ ਤੁਹਾਨੂੰ ਇੱਕ ਬੰਦਾ ਦਿਖਾਉਣਾ, ਉਹਦੇ ਨਾਲ ਜ਼ਿੰਦਗੀ 'ਚ ਕੋਈ ਹਾਦਸਾ ਹੋ ਗਿਆ ਤੇ ਹੁਣ ਨਾ ਉਹ ਸਾਧ ਬਣ ਗਿਆ, ਐਡਾ ਹਾਦਸਾ ਹੋਇਆ। ਤੇ ਵਿਆਹ 'ਚ ਉਹ ਉੱਥੇ ਖੜਦਾ ਜਿੱਥੇ ਵੇਸਟੇਜ ਪਲੇਟਾਂ ਆਪਾਂ ਖਾ ਪੀ ਕੇ ਧਰਦੇ ਹੁੰਨੇ ਆ, ਉੱਥੇ ਖੜਾ ਹੁੰਦਾਗਾ। ਹਰੇਕ ਵਿਆਹ 'ਚ ਉੱਥੇ ਖੜਦਾਗਾ। ਪੁੱਛਦੇ ਆ। ਹੈਲੋ ਬਾਬਾ।
ਆਹ ਕੀ ਸ਼ਰਮ ਲਾਹੀ ਆ? ਆਹ ਵਿੱਚ ਲਈ ਫਿਰਦਾ। ਪਾਸੇ ਚੱਲ, ਤੂੰ ਖਾ ਕੇ ਆ ਯਾਰ।
ਚਾਰ ਪਕੌੜੇ 5 ਰੁਪਏ ਨੇ ਪਕੌੜੇ।
ਤੂੰ ਯਾਰ ਇਹ ਵਿੱਚ ਨਹੀਂ ਰੱਖਣੀ ਇਹਦੇ। ਪਤੰਦਰੋ, ਨਾਸ ਕਰੀ ਜਾਂਦੇ ਹੋ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਇਹਨੂੰ ਪਾਸੇ ਲੈ ਕੇ ਜਾ।
ਬਾਈ, ਕੀ ਗੱਲ ਹੋ ਗਈ? ਤੂੰ ਇੱਥੇ
ਬਾਈ, ਆਹ ਦੇਖੀ, ਇੱਧਰ ਆ, ਦੇਖ ਲਿਆ, ਅੱਖੀਂ ਦੇਖ ਲਿਆ।
ਹਾਂ।
ਅੱਧੀਆਂ ਅੱਧੀਆਂ ਪਲੇਟਾਂ ਕਰਕੇ ਰੱਖੀ ਜਾਂਦੇ ਆ ਵਿੱਚ।
ਹਾਂ।
ਮੈਂ ਵੀ ਬੜਾ ਤਕੜਾ ਵਿਆਹ ਕਰਿਆ ਸੀਗਾ ਬਾਈ।
ਹਾਂ।
ਮੈਨੂੰ ਐਂ ਸੀ ਸਾਰੇ ਲੋਕਾਂ ਨੂੰ ਮੈਂ ਖੁਸ਼ ਕਰ ਦੂੰਗਾ।
ਹਾਂ, ਚੱਲ ਰੋ ਨਾ ਬਾਈ, ਤੂੰ ਗੱਲ ਦੱਸ।
ਤੇ ਬਾਈ 20 ਲੱਖ ਰੁਪਈਆ ਲਾਇਆ ਮੈਂ।
ਹਾਂ।
20 ਦੇ ਵਿੱਚੋਂ ਮਤਲਬ
ਆਪਦੀ ਕੁੜੀ ਦੇ ਵਿਆਹ ਤੇ? ਹਾਂ।
ਲੋਕਾਂ ਨੇ ਨਾ ਜਿੰਨਾ 10 ਲੱਖ ਦਾ ਤਾਂ ਡਸਟਬਿਨਾਂ 'ਚ ਵਗ ਗਿਆ।
ਹਾਂ।
ਮੈਂ ਚੌੜਾ ਹੋ ਕੇ, ਮੈਨੂੰ ਐਂ ਸੀ ਮੈਂ ਪਾਡਾ ਬਣ ਗਿਆ, ਮੈਂ ਵੀ ਉਦੋਂ ਵੀ ਲੋਕਾਂ ਨੂੰ ਖੁਸ਼ ਕਰ ਦੂੰਗਾ ਸਾਰਿਆਂ ਨੂੰ, ਬੜਾ ਵੱਡਾ ਵਿਆਹ ਕਰਤਾ 20 ਲੱਖ ਰੁਪਈਆ ਲਾ ਕੇ। ਬਾਈ ਮੈਨੂੰ ਜਦੋਂ ਦੇਖਿਆ ਰਾਤ ਹੱਥ ਨੇ ਜਦੋਂ ਅਸੀਂ ਸਾਂਭਿਆ ਸਮਾਨ, ਬਾਈ ਵੇਸਟਿੰਗ ਵੇਸਟਿੰਗ ਇੰਨਾ, ਉਦੋਂ ਬਾਅਦ ਆਪਾਂ ਮੇਰਾ ਤਾਂ ਬਾਈ ਸਾਰਾ ਕੁਝ ਵਿਕ ਗਿਆ।
ਹਾਂ।
ਤੇ ਉਦੋਂ ਬਾਅਦ ਮੈਂ ਇਹ ਸੋਚ ਲਿਆ ਕਿ ਯਾਰ ਹੋਰ ਕਿਸੇ ਧੀ ਦੇ ਪਿਓ ਦਾ ਨੁਕਸਾਨ ਨਹੀਂ ਕਰਨ ਦਿੰਦੇ, ਕਿ ਜਿਹੜਾ ਪਤਾ ਨਹੀਂ ਉਹ ਜ਼ਮੀਨ ਵੇਚ ਕੇ ਕਿ ਕਰਜ਼ਾ ਚੱਕ ਕੇ ਕਿ ਕੀ ਕੁਛ ਕਰਕੇ ਸਾਡੇ ਬੱਬਰ ਭਰਨ ਵਾਸਤੇ ਉਹ ਇੰਤਜ਼ਾਮ ਕਰਦਾ।
ਹਾਂ।
ਤੇ ਯਾਰ ਇੰਨਾ ਵੀ ਇਹ
ਲੋਕ ਤੇ ਬਾਈ ਤੇਰੀ ਸਹੀ ਗੱਲ, ਅੱਧਾ ਖਾ ਕੇ ਵਿੱਚ ਸਿੱਟ ਜਾਂਦੇ ਡਸਟਬਿਨ 'ਚ, ਆਹ ਦੇਖ ਲਓ, ਹਾਂ।
ਸਾਰਾ।
ਤੇ
ਬਾਈ ਇਹ ਪਤਾ ਨਹੀਂ ਕਰਜ਼ਾ ਚੱਕਿਆ ਜਾਂ ਜ਼ਮੀਨ ਵੇਚਦਾ ਅਗਲਾ ਵਿਚਾਰਾ ਵੀ ਕਰਨਾ ਹੀ ਪੈਂਦਾ ਹਨਾ।
ਓਨਾ ਪਾ ਲਓ ਪਲੇਟ 'ਚ ਜਿੰਨਾ ਖਾਣਾ ਹੈ।
ਜਿੰਨਾ, ਹਾਂ, ਜਿੰਨਾ।
ਨਾ ਬਾਈ, ਫਿਰ ਹੁਣ ਤੂੰ ਐ ਸਾਧ ਬਣ ਗਿਆ ਸਾਰੀ ਵਿਕ ਗਈ?
3 ਸਾਲ ਹੋ ਗਏ ਬਾਈ। ਬਾਈ ਹਾਂ, ਸਾਰੀ ਵਿਕ ਗਈ।
ਹਾਂ।
ਬਸ ਉਹ ਹੋਸ਼ ਪਣੇ ਚ, ਪਾਡੇ ਪਣੇ ਚ ਵੀ ਮੈਂ ਖੁਸ਼ ਕਰ ਦੂੰਗਾ, ਖੁਸ਼ ਫੇਰ ਵੀ ਨਹੀਂ ਹੋਏ।
ਹਾਂ।
ਖੁਸ਼ ਨਹੀਂ ਹੋਏ ਫੇਰ ਵੀ, ਉਹ ਵਿੱਚੇ ਰਹਿ ਗਿਆ ਕੰਮ।
ਹਾਂ।
ਫੇਰ ਕਹਿੰਦੇ ਨੇ ਖਰਚਾ ਬਾਹਲਾ ਕਰਤਾ, ਹੁਣ ਜ਼ਮੀਨ ਵੇਚੂਗਾ। ਜਦੋਂ ਮੈਂ ਖਰਚਾ ਕਰਤਾ ਸਾਰਾ ਵੀ ਲੋਕਾਂ ਨੂੰ ਖੁਸ਼ ਕਰਨ ਵਾਸਤੇ, ਫੇਰ ਵੀ ਸਵਾਦ ਲੈਣਗੇ।
ਫੇਰ ਵੀ ਸਵਾਦ ਲੈਣ।
ਤੇ ਉਦੋਂ ਬਾਅਦ ਬਾਈ ਫਿਰ ਆਹੀ ਕੰਮ ਠੀਕ ਲੱਗਿਆ, ਆਹ ਸੇਵਾ ਕਰ ਰਹੇ ਆ। ਜਿੱਥੇ ਵੀ ਆਪਾਂ ਜਾਂਦੇ ਆ, ਪਤਾ ਲੱਗੇ ਵੀ ਵਿਆਹ ਪੈਲਸ ਜਾਂ ਇੱਥੇ ਵੀ ਖੜਦੇ ਆ ਕਿ ਡਸਟਬਿਨ ਕੋਲੇ ਜਿਹੜਾ ਵੀ ਵੱਧ ਪਾ ਕੇ ਲਿਆਉਂਦਾ, ਚਾਹੇ ਉਹਨਾਂ ਦਾ ਪ੍ਰਾਹੁਣਾ ਹੋਵੇ ਤੇ ਚਾਹੇ ਉਹਨਾਂ ਦਾ ਰਿਸ਼ਤੇਦਾਰ ਹੋਵੇ ਬਾਈ, ਜ਼ਰੂਰ ਟੋਕਦੇ ਆ।
ਧੀ ਧਿਆਣੀ ਦਾ ਵਿਆਹ।
ਬਥੇਰੇ ਥਾਂ ਗਾਲਾਂ ਵੀ ਮਿਲਦੀਆਂ ਕਿ ਸਾਡੇ ਰਿਸ਼ਤੇਦਾਰ ਨੂੰ ਤੂੰ ਕਹਿ ਤਾ ਯਾਰ, ਗਲਤ ਕਰਿਆ ਵੀ ਸਾਡਾ ਮੇਨ ਰਿਸ਼ਤੇਦਾਰ ਸੀ, ਪਰ ਬਈ ਆਪਾਂ ਨੂੰ ਕੋਈ ਮੇਨ
ਅੱਛਾ ਬਾਈ, ਤੇਰੇ ਨਾਲ ਤਾਂ ਜਿਹੜੀ ਹੋਣ ਵਾਲੀ ਹੋ ਗਈ, ਹੁਣ ਤੂੰ ਇਹ ਜ਼ਿੰਮੇਵਾਰੀ ਨਿਭਾਉਣਾ ਵੀ ਚਾਹੇ ਕੋਈ ਵੀ ਹੋਵੇ ਵੀ ਜਿਹੜਾ ਕੋਈ ਪਲੇਟ ਦੇ ਵਿੱਚ।
ਨਿਭਾਉਣਾ। ਬਾਈ ਇੰਨਾ ਗੁੱਸਾ ਚੜ੍ਹਦਾ, ਇੰਨਾ ਗੁੱਸਾ ਦੱਸ ਨਹੀਂ ਸਕਦਾ ਮੈਂ। ਜਦੋਂ ਪਲੇਟ ਦੇ ਵਿੱਚ ਜਿਵੇਂ ਬਾਈ ਲਈ ਆਉਂਦਾ ਸੀ, ਤੂੰ ਦੇਖ ਹੀ ਲਿਆ ਸੀਗਾ ਉਦੋਂ।
ਬਈ ਇਹ ਓਨਾ ਕਿਉਂ ਨਹੀਂ ਪਾਉਂਦੇ ਜਿੰਨਾ ਖਾਣਾ ਯਾਰ?
ਪਤਾ ਨਹੀਂ, ਇੱਕ ਗੱਲ ਹੋਰ ਸਭ ਤੋਂ ਵੱਡੀ ਗੱਲ, ਸਾਡੀਆਂ ਪਲੇਟਾਂ 500 ਰੁਪਿਆ ਇਹ ਸਾਲ ਵੱਧ ਜਾਂਦੀ ਆ, 2000 ਦੀ, 2500 ਦੀ।
ਇਹ ਮੈਨੂੰ ਲੱਗਦਾ ਭੁੱਖੜ ਲੋਕ ਹਿੱਲ ਜਾਂਦੇ ਆ ਦੇਖ ਕੇ।
ਸਾਡੇ ਬੰਦਿਆਂ ਨੂੰ ਅੱਧਿਆਂ ਨੂੰ ਸ਼ੂਗਰ ਹੁੰਦਾ, ਉਹ ਖਾਂਦੇ ਨਹੀਂ, ਪਾਸੇ ਹੋਏ ਬੈਠੇ ਆ। ਤੇ ਸਾਡੀ ਪਲੇਟ 2500 ਵਾਲੀ ਆ, ਖਾਂਦੇ ਅਸੀਂ 200 ਦਾ ਵੀ ਨਹੀਂ।
ਹਾਂ।
ਹੈਂ?
ਸਹੀ ਗੱਲ ਆ।
ਮੈਂ ਤਾਂ ਇਹੀ ਕਹਿਣਾ ਬਈ ਖਰਚੇ ਘਟਾ ਲਓ, ਨਹੀਂ ਮੇਰੇ ਵਾਲਾ ਹਾਲ ਹੋ ਜਾਊਗਾ। ਹੈਂ?
ਬਈ ਯਾਰ, ਸਾਡੇ ਲੋਕ ਨੀਤ ਦੇ ਭੁੱਖੇ ਆ।
ਵੀਡੀਓ ਪਾ ਦੀਂ ਆਹ।
ਨਾ ਵੀਡੀਓ ਤਾਂ ਪਾ ਦੂੰ, ਨੀਤ ਦੇ ਭੁੱਖੇ, ਪਲੇਟ ਡੱਕ ਲੈਂਦੇ ਆ।
ਹਾਂ, ਬਸ ਪਤਾ ਨਹੀਂ, ਹਾਂ।
ਵਿੱਚ ਹੀ ਗੁਲਾਬ ਜਾਮਣਾਂ ਦੇ ਚਟਨੀ ਪਾਈ ਫਿਰਦੇ ਹੁੰਦੇ ਸਾਲੇ ਤੇ ਮੁੜ ਕੇ ਇਹਦੇ ਸਿੱਟ ਦਿੰਦੇ ਆ।
ਸਿੱਟ ਦਿੰਦੇ ਆ ਬਈ।
ਹਾਂ, ਜਵਾਕ ਵੀ ਬਹੁਤ ਖਰਾਬ ਕਰਦੇ ਆ ਕੰਮ।
ਕਰਦੇ ਆ ਇਹ, ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਢਿੱਡ ਭਰਦਾ, ਜੇ ਕਿਤੇ ਨੂੰ ਸਹੀ ਸੰਭਾਲ ਲੈਣ, ਵੇਸਟਿੰਗ ਨੂੰ ਵੀ ਸੰਭਾਲ ਲੈਣ, ਚੱਲ ਪਤਾ ਨਹੀਂ ਕਿੰਨੇ ਲੋਕਾਂ ਦਾ ਜਾ ਕੇ ਢਿੱਡ ਭਰੂ ਵਿਚਾਰੇ ਜਿਹੜੇ ਇੱਕ ਟਾਈਮ ਵੀ ਰੋਟੀ ਨਹੀਂ ਮਿਲਦੀ।
ਚੱਲ ਤੇਰੇ ਨਾਲ ਜਿਹੜੀ ਹੋਣ ਵਾਲੀ ਹੋ ਗਈ ਬਾਈ, ਇਹ ਤੂੰ ਆ ਵਧੀਆ ਸੇਵਾ ਨਿਭਾਉਣਾ ਹੁਣ, ਹਨਾ?
ਜਮਾਂ, ਇਹੀ ਆਪਣਾ ਕੰਮ ਆ।
ਅੱਛਾ, ਵਿਆਹ 'ਚ ਜਾ ਕੇ?
ਬਾਈ ਹਾਂ।
ਠੀਕ ਆ, ਵੀ ਧੀ ਧਾਣੀ ਦੇ ਵਿਆਹ, ਪਤਾ ਨਹੀਂ ਬੰਦੇ ਨੇ ਕਿੱਥੋਂ ਪ੍ਰਬੰਧ ਕਰਿਆ ਹੋਊ, ਹਨਾ?
ਹਾਂ ਬਾਈ, ਆ ਦੁੱਖ ਤਾਂ ਆਹੀ ਮਾਰਦਾ ਨਾ।
ਹਰ ਪਿਓ ਜਿਹੜਾ ਅਮੀਰ ਨਹੀਂ ਹੁੰਦਾ।
ਸਹੀ ਗੱਲ ਆ।
ਵਿਆਹ ਹਰ ਪਿਓ ਨੂੰ ਕਰਨਾ ਪੈਂਦਾ ਕੁੜੀ ਦਾ।
ਸਹੀ, ਸਾਰੀ ਜ਼ਿੰਦਗੀ ਦੀ ਕਮਾਈ ਲੱਗ ਗਏ ਲੋਕ ਖਾ ਕੇ ਅੱਧਾ ਵੇਸਟ ਸਿੱਟ ਕੇ, ਜਿਹੜਾ ਖਾਂਦੇ ਉਹਨੂੰ ਵੀ ਕਹਿੰਦੇ ਬਾਈ ਵਧੀਆ ਨਹੀਂ ਸੀ।
ਬੰਦ ਕਰ ਦੇ।
ਚਲ ਠੀਕ ਆ ਬਾਈ, ਕੋਈ ਨਾ, ਰੱਬ ਤੈਨੂੰ ਵੀ ਸੁਣੂ ਤੇਰੀ ਵੀ, ਕੋਈ ਨਾ।